ਵਾਹਿਗੁਰੂ।
ਸਿੰਘ ਸਾਹਿਬਾਨ ਜੀ, ਜਿਸ ਤਰ੍ਹਾਂ ਹਰ ਸਾਲ ਤੁਸੀਂ ਇੱਥੇ ਗੱਤਕੇ ਦੇ ਮੁਕਾਬਲੇ ਕਰਵਾਉਂਦੇ ਹੋ, ਦਮਾਲਾ ਸਾਹਿਬ ਜਿਹੜੇ ਸਜਾਏ ਜਾਂਦੇ ਨੇ, ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਇਸ ਸਾਲ ਕਿਸ ਕਿਸ ਚੀਜ਼ ਦੇ ਮੁਕਾਬਲੇ ਕਰਵਾ ਰਹੇ ਹੋ?
ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਪਿਛਲੇ ਘੱਟੋ ਘੱਟ ਨੌਂ ਸਾਲ ਤੋਂ ਇਹ ਜਿਹੜਾ ਸ਼ਬਦ ਦਾ ਲੰਗਰ ਚੱਲ ਰਿਹਾ ਹੈ, ਅਨੋਖਾ ਸ਼ਬਦ ਦਾ ਲੰਗਰ। ਤੇ ਉਸ ਤੋਂ ਬਾਅਦ ਗੁਰਬਾਣੀ ਕੰਠ ਮੁਕਾਬਲੇ ਨੇ ਤੇ ਦਮਾਲਿਆਂ ਦੇ ਮੁਕਾਬਲੇ ਹਨ ਤੇ ਲੰਬੇ ਕੇਸਾਂ ਦੇ ਮੁਕਾਬਲੇ ਹਨ। ਇਸ ਵਿੱਚ ਸਵੇਰੇ ਅੱਜ ਆਪਾਂ ਨੇ ਜੋ ਫਿਲਮਾਂ ਵੀ ਦਿਖਾ ਰਹੇ ਹਾਂ ਸਵੇਰ ਤੋਂ, ਤੇ ਹੋਰ ਵੀ ਜੋ ਗੁਰਮਤਿ ਅਨੁਸਾਰ ਜੋ ਵੀ ਪ੍ਰੋਗਰਾਮ ਹਨ ਉਹ ਇੱਥੇ ਚੱਲ ਰਹੇ ਹਨ।
ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਕਿ ਆਪਾਂ ਨੇ ਸਿੱਖੀ ਦੇ ਵਿੱਚ ਰਹਿਣਾ ਸਿੱਖਿਆ ਗ੍ਰਹਿਣ ਕਰਨੀ ਹੈ ਤੇ ਗੁਰੂ ਦੇ ਵਿਚਾਰਾਂ ਦੀ ਆਪਾਂ ਨੇ ਵਿਚਾਰ ਕਰਨੀ ਹੈ, ਤੇ ਨਾਲ ਦੀ ਨਾਲ ਆਪਣੇ ਸਿੱਖਾਂ ਦਾ ਕੇਸਾਂ ਦਾ ਪ੍ਰਣ ਕਰਕੇ ਜਾਣ, ਸਿੱਖੀ ਦਾ ਪ੍ਰਣ ਕਰਕੇ ਜਾਣ, ਤਾਂ ਕਿ ਉਹ ਉਹਨਾਂ ਦੇ ਜੀਵਨ ਦੇ ਵਿੱਚ ਗੁਰੂ ਦਾ ਫਲਸਫਾ ਆਵੇ।
ਜੀ,
ਮੈਂ ਬੇਨਤੀ ਕਰਨਾ ਚਾਹਾਂਗਾ ਸਾਰੇ ਨੌਜਵਾਨਾਂ ਨੂੰ ਕਿ ਜਿਹੜੀ ਗੁਰੂ ਕੀ ਮੋਹਰ ਹੈ ਕੇਸ, ਉਹ ਆਪਾਂ ਨੂੰ ਸੰਭਾਲਣੇ ਚਾਹੀਦੇ ਨੇ ਕਿਉਂਕਿ ਸਾਨੂੰ ਸਾਡੇ ਸਾਹਿਬਜ਼ਾਦਿਆਂ ਨੇ ਦੱਸਿਆ ਕਿ ਈਣ ਨਹੀਂ ਮੰਨਣੀ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਹੈ।
ਜੀ ਜੀ,
ਅਸੀਂ ਪਿਛਲੇ ਨੌ ਸਾਲਾਂ ਤੋਂ ਇਸ ਸੇਵਾ ਵਿੱਚ ਲੱਗੇ ਹੋਏ ਹਾਂ ਕਿ ਜਿੱਥੇ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ ਸ਼ਹੀਦਾਂ ਨੂੰ, ਉੱਥੇ ਨਾਲ ਦੀ ਨਾਲ ਗੁਰੂ ਕੀ ਸਿੱਖਿਆ, ਗੁਰੂ ਕਾ ਵਿਚਾਰ ਵੀ ਲੈ ਕੇ ਜਾਣ। ਜਿੰਨੀ ਕੁ ਵੀ ਸੰਗਤ ਨੂੰ, ਨੌਜਵਾਨ ਨੂੰ, ਬੱਚਿਆਂ ਨੂੰ ਅਸੀਂ ਗੁਰੂ ਦੇ ਵਿਚਾਰ ਨਾਲ ਜੋੜ ਸਕੀਏ, ਉਨੇ ਅਸੀਂ ਵਡਭਾਗੇ ਆਪਣੇ ਆਪ ਨੂੰ ਸਮਝਾਂਗੇ। ਜੇ ਜਿੰਨੀ ਸੰਗਤ ਦੇ ਵਿੱਚੋਂ ਕੋਈ ਇੱਕ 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 ਪ੍ਰਾਣੀ ਵੀ ਅਗਰ ਸਾਡੇ ਸਾਡੇ ਨਾਲ ਜੁੜ ਕੇ ਗੁਰੂ ਦੇ ਲੜ ਲੱਗਦਾ ਤਾਂ ਅਸੀਂ ਆਪਣੇ ਨੂੰ ਵਡਭਾਗਾ ਸਮਝਾਂਗੇ। ਕਸਮ ਤੇ ਪ੍ਰਣ ਦੇ ਵਿੱਚ ਦੇਖੋ ਜ਼ਮੀਨ ਆਸਮਾਨ ਦਾ ਫਰਕ ਹੈ। ਕਸਮ, ਇੱਕ ਕਸਮ ਆਪਾਂ ਜਿਹੜੀ ਖਾਂਦੇ ਹਾਂ ਕਿਸੇ ਦੇ ਬਿਹਾਫ ਤੇ ਖਾਂਦੇ ਹਾਂ। ਪ੍ਰਣ ਹੁੰਦਾ ਆਪਣਾ ਨਿੱਜੀ ਪ੍ਰਣ ਹੁੰਦਾ ਕਿ ਮੈਂ ਪ੍ਰਣ ਕਰਦਾ, ਪ੍ਰਣ ਪ੍ਰਣ ਹੁੰਦਾ ਕਿ ਮੈਂ ਪ੍ਰਣ ਕਰਦਾ ਕਿ ਮੈਂ ਸਿੱਖੀ ਦੇ ਵਿੱਚ ਰਹਾਂਗਾ। ਕੋਈ ਮਜਬੂਰੀ ਵਸ ਵੀ ਆਉਂਦਾ ਜੋ ਦਸਤਾਰ ਨਹੀਂ ਅਫੋਰਡ ਕਰ ਸਕਦਾ ਹੈਗਾ, ਉਹਨੂੰ ਵੀ ਅਸੀਂ ਦਿੰਦੇ ਹਾਂ, ਦਸਤਾਰ ਦਿੰਦੇ ਹਾਂ। ਅਸੀਂ ਸਭ ਨੂੰ ਹੋਕਾ ਦਿੰਦੇ ਹਾਂ ਕਿ ਕੋਈ ਵੀ ਆਵੇ ਜਿਹਨੇ ਪ੍ਰਣ ਨਹੀਂ ਵੀ ਕਰਨਾ, ਅਗਰ ਤੁਸੀਂ ਦਸਤਾਰ ਸਜਾਉਣਾ ਚਾਹੁੰਦੇ ਹੋ, ਕਿਉਂਕਿ ਇੱਥੇ ਕਈ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੇ ਟੋਪੀਆਂ ਪਾਈਆਂ ਹੋਈਆਂ ਨੇ, ਜੋ ਨਹੀਂ ਕਿਸੇ ਤਰ੍ਹਾਂ ਦਾ ਲੈ ਸਕਦੇ ਹੈਗੇ, ਉਹਨੂੰ ਅਸੀਂ ਫਿਰ ਦਸਤਾਰਾਂ ਫ੍ਰੀ 'ਚ ਵੀ ਦਿੰਦੇ ਹਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਾਵਨ ਪਵਿੱਤਰ ਧਰਤੀ ਸ੍ਰੀ ਫਤਿਹਗੜ੍ਹ ਸਾਹਿਬ ਦੀ ਤੁਸੀਂ ਦੇਖ ਸਕਦੇ ਹੋ ਸੰਗਤਾਂ ਦਾ ਇਕੱਠ ਵੀ ਇੱਥੇ ਪਹੁੰਚ ਰਿਹਾ ਹੈ, ਪਰ ਉੱਥੇ ਜਿਹੜੇ ਕੁਝ ਸਿੰਘ ਸਾਹਿਬਾਨ ਨੇ ਅਲੱਗ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ। ਜਿਸ ਸਟੇਜ ਤੇ ਮੈਂ ਖੜਾ, ਨੀਚੇ ਤੁਹਾਨੂੰ ਮੈਂ ਦਿਖਾ ਸਕਦਾ, ਨੀਚੇ ਛੋਟੇ ਛੋਟੇ ਬੱਚੇ, ਛੋਟੀਆਂ ਛੋਟੀਆਂ ਭੈਣਾਂ ਸ੍ਰੀ ਸਾਹਿਬ ਪਾ ਕੇ ਦਮਾਲੇ ਸਜਾਏ ਹੋਏ ਨੇ, ਬੜੇ ਸੋਹਣੇ ਤੇ ਪਿਆਰੇ ਲੱਗ ਰਹੇ ਨੇ। ਤੇ ਇਹ ਜਿਹੜੀ ਸਟੇਜ ਲੱਗੀ ਹੋਈ ਹੈ ਤੇ ਦਾ ਕਲਾਸਿਕ ਜਿਹੜਾ ਉਸ ਦੇ ਨਾਲ ਹੀ ਲੱਗੀ ਹੋਈ ਆ। ਫਤਿਹਗੜ੍ਹ ਸਾਹਿਬ ਦਾ ਜਦੋਂ ਆਪਾਂ ਲਿੰਕਨ ਕਾਲਜ ਨੂੰ ਰੋਡ ਤੇ ਜਾਂਦੇ ਆ ਤਾਂ ਬੜੀ ਸੋਹਣੀ ਸਟੇਜ ਸਜਾਈ ਹੋਈ ਆ। ਸਿੰਘ ਸਾਹਿਬਾਨ ਨੇ, ਉਹਨਾਂ ਨਾਲ ਵੀ ਗੱਲਬਾਤ ਕਰਾਂਗੇ, ਪਰ ਪਹਿਲਾਂ ਮੈਂ ਤੁਹਾਨੂੰ ਦੱਸਦਾ ਕਿ ਇੱਥੇ ਜਿਹੜੇ ਨੇ ਇੱਥੇ ਗੁਰਬਾਣੀ ਕੰਠ ਦੇ ਮੁਕਾਬਲੇ, ਦਮਾਲੇ ਦੇ ਮੁਕਾਬਲੇ ਕਰਵਾਏ ਜਾਣਗੇ। ਹੋਰ ਕੀ ਕੀ ਮੁਕਾਬਲੇ ਕਰਵਾਏ ਜਾਣੇ, ਸਿੰਘਾਂ ਨਾਲ ਪਹਿਲਾਂ ਸਾਂਝ ਪਾਉਂਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ ਜੀ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ। ਸਿੰਘ ਸਾਹਿਬਾਨ ਜੀ, ਜਿਸ ਤਰ੍ਹਾਂ ਹਰ ਸਾਲ ਤੁਸੀਂ ਇੱਥੇ ਗੱਤਕੇ ਦੇ ਮੁਕਾਬਲੇ ਕਰਵਾਉਂਦੇ ਹੋ, ਦਮਾਲਾ ਸਾਹਿਬ ਜਿਹੜੇ ਸਜਾਏ ਜਾਂਦੇ ਨੇ, ਦਸਤਾਰਾਂ ਸਜਾਈਆਂ ਜਾਂਦੀਆਂ ਨੇ, ਇਸ ਸਾਲ ਕਿਸ ਕਿਸ ਚੀਜ਼ ਦੇ ਮੁਕਾਬਲੇ ਕਰਵਾ ਰਹੇ ਹੋ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸੋ ਬਾਬਾ ਜ਼ੋਰਾਵਰ ਸਿੰਘ, ਬਾਬਾ ਫਤਿਹ ਸਿੰਘ ਤੇ ਮਾਤਾ ਗੁਜਰ ਕੌਰ ਦੀ ਸ਼ਹਾਦਤ ਨੂੰ ਸਮਰਪਿਤ ਪਿਛਲੇ ਘੱਟੋ ਘੱਟ ਨੌਂ ਸਾਲ ਤੋਂ ਇਹ ਜਿਹੜਾ ਸ਼ਬਦ ਦਾ ਲੰਗਰ ਚੱਲ ਰਿਹਾ ਹੈ, ਅਨੋਖਾ ਸ਼ਬਦ ਦਾ ਲੰਗਰ। ਸਾਡੇ ਵੀਰ ਬਦੋਸ਼ੀ ਤੋਂ ਜਿਹੜੀ ਇਹਨਾਂ ਦੀ ਨੌਜਵਾਨ ਕਮੇਟੀ ਹੈ ਤੇ ਜਥਾ ਬਾਬਾ ਦੀਪ ਸਿੰਘ, ਹੋਰ ਜਿਹੜੀ ਸੰਗਤ ਹੈ, ਸਾਰਿਆਂ ਦਾ ਰਲ ਮਿਲ ਕੇ ਸੰਯੋਗ ਹੈ ਇਹ ਜੋ ਲੰਗਰ ਚੱਲਦਾ ਹੈ। ਸੋ ਇਹ ਲੰਗਰ ਵਿੱਚ ਜਿਵੇਂ ਤੁਸੀਂ ਦੇਖਦੇ ਹੋ ਦਸਤਾਰਾਂ ਦੇ ਜਿਹੜੇ ਭਾਈ ਸਾਹਿਬ ਇੱਧਰ ਖੜੇ ਨੇ, ਇਹ ਦਸਤਾਰਾਂ ਦੇ ਦਸਤਾਰਾਂ ਦੇ ਯਾਨੀ ਕਿ ਦਸਤਾਰਾਂ ਸਿਖਾ ਰਹੇ ਨੇ, ਕੈਂਪ ਲਾ ਰਹੇ ਨੇ ਦਸਤਾਰਾਂ, ਤਿੰਨ ਦਿਨ ਚੱਲਣਾ ਇਹ ਵੀ।
ਜੀ ਮੁਕਾਬਲੇ ਜੀ।
ਤੇ ਉਸ ਤੋਂ ਬਾਅਦ ਗੁਰਬਾਣੀ ਕੰਠ ਮੁਕਾਬਲੇ ਨੇ ਤੇ ਦਮਾਲਿਆਂ ਦੇ ਮੁਕਾਬਲੇ ਹਨ ਤੇ ਲੰਬੇ ਕੇਸਾਂ ਦੇ ਮੁਕਾਬਲੇ ਹਨ। ਇਸ ਵਿੱਚ ਸਵੇਰੇ ਅੱਜ ਆਪਾਂ ਨੇ ਜੋ ਫਿਲਮਾਂ ਵੀ ਦਿਖਾ ਰਹੇ ਹਾਂ ਸਵੇਰ ਤੋਂ, ਤੇ ਹੋਰ ਵੀ ਜੋ ਗੁਰਮਤ ਅਨੁਸਾਰ ਜੋ ਵੀ ਪ੍ਰੋਗਰਾਮ ਹਨ ਉਹ ਇੱਥੇ ਚੱਲ ਰਹੇ ਹਨ। ਤੇ ਹੁਣ ਤੰਤੀ ਸਾਜ਼ਾਂ ਦਾ ਜੋ ਕੀਰਤਨ ਚੱਲਣਾ ਹੈ, ਇਹ ਵੀ ਦੋ ਦਿਨ, ਕੱਲ ਅੱਜ ਤੇ ਕੱਲ। ਉਸ ਤੋਂ ਬਾਅਦ ਜਿਹੜਾ ਸ਼ਾਮ ਨੂੰ ਅਸੀਂ ਨੇ ਉਹ ਕਰਾਉਣਾ ਕੌਣ ਬਣੇਗਾ ਪਿਆਰੇ ਦਾ ਪਿਆਰਾ, ਉਹ ਵੀ ਕਰਵਾਉਣਾ।
ਜੀ, ਜਿਸ ਤਰੀਕਾ ਨਾਲ ਕਰੋੜ ਉਸ ਤਰੀਕੇ ਦੇ ਨਾਲ ਕਰਵਾਉਣਾ ਜਿਹੜਾ ਜੀ,
ਉਹ ਸੱਤ ਜਿਵੇਂ ਕੌਣ ਬਣੇਗਾ ਕਰੋੜਪਤੀ ਹੈ, ਉਸ ਤਰੀਕੇ ਦੇ ਨਾਲ ਜਿਵੇਂ ਅਸੀਂ ਉਹ ਖੋਜੀ ਸਾਹਿਬ ਨੇ ਜਿਹੜੇ ਸਭ ਦੁਨੀਆ ਜਾਣਦੀ ਆ ਉਹਨਾਂ ਨੂੰ, ਹਨਾ, ਭਗਵਾਨ ਸਿੰਘ ਖੋਜੀ, ਉਹਨਾਂ ਨੇ ਆਉਣਾ, ਉਹ ਜਿਹੜਾ ਕੌਣ ਬਣੇਗਾ ਪਿਆਰੇ ਦਾ ਪਿਆਰਾ ਕਰਨਗੇ।
ਜੀ ਜੀ
ਉਸ ਤੋਂ ਬਾਅਦ ਲੰਬੇ ਕੇਸਾਂ ਦੇ ਮੁਕਾਬਲੇ ਹਨ।
ਜੀ।
ਉਸ ਤੋਂ ਬਾਅਦ ਕੱਲ ਨੂੰ ਜਿਹੜਾ ਹੋਣਾ ਹੈ ਕੱਪ ਜਿਹੜਾ ਹੋਣਾ ਉਹਦਾ ਗੱਤਕੇ ਦਾ ਕੱਪ ਹੋਣਾ ਹੈ, ਪ੍ਰਦਰਸ਼ਨੀ ਕੱਪ ਹੋਣਾ, ਉਹ ਕੱਲ ਨੂੰ ਘੱਟੋ ਘੱਟ ਦਸ ਵਜੇ ਆਰੰਭ ਹੋ ਜਾਣਾ, ਉਹ ਸ਼ਾਮ ਤੱਕ ਛੇ ਸੱਤ ਵਜੇ ਤੱਕ ਚੱਲਣਾ। ਤੇ ਹੋਰ ਵੀ ਜੋ ਵੀ ਗੁਰਮਤਿ ਅਨੁਸਾਰ ਜੋ ਵੀ ਪ੍ਰੋਗਰਾਮ ਹਨ ਸਾਰੇ ਇਸ ਲੰਗਰ ਵਿੱਚ ਕਰਾਏ ਜਾਂਦੇ ਹਨ। ਮਹਾਰਾਜ ਕਿਰਪਾ ਕਰਨ, ਅਰਦਾਸ ਕਰਦੇ ਹਾਂ ਕਿ ਇਹ ਲੰਗਰ ਸਦੀਆਂ ਤੱਕ ਚੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਸਿੰਘ ਸਾਹਿਬਾਨ ਜਿਹੜੇ ਦਸਤਾਰਾਂ ਦੇ ਮੁਕਾਬਲੇ ਕਰਵਾਉਂਦੇ ਨੇ, ਸਜਾਉਂਦੇ ਨੇ, ਸਿਖਾਉਂਦੇ ਨੇ, ਇਹਨਾਂ ਨਾਲ ਵੀ ਪਹਿਲਾਂ ਗੱਲਬਾਤ ਕਰਾਂਗੇ। ਪਹਿਲਾਂ ਜੀ ਫਤਿਹ ਦੀ ਸਾਂਝ ਪਾਉਂਦੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਜੀਓ।
ਅੱਜ ਕੱਲ੍ਹ ਦੀ ਨੌਜਵਾਨ ਦਸਤਾਰ ਸਜਾਉਣ ਤਾਂ ਲੱਗ ਚੁੱਕੇ ਨੇ, ਪਰ ਮੇਰੇ ਵਰਗੇ ਦਾੜੀ ਪ੍ਰਕਾਸ਼ ਤੋਂ ਬਹੁਤ ਡਰਦੇ ਨੇ ਦਸਤਾਰ, ਕਿਉਂਕਿ ਦਸਤਾਰ ਤਾਂ ਗੁਰੂ ਪਾਤਸ਼ਾਹ ਨੇ ਆਪਾਂ ਨੂੰ ਦੇਣ ਹੈ, ਪਰ ਆਪਾਂ ਦਸਤਾਰ ਸਜਾ ਲੈਂਦੇ ਆ, ਪਰ ਜਿਹੜੀ ਸਿੱਖੀ ਸਰੂਪ ਤੋਂ ਬੜਾ ਡਰ ਲੱਗਦਾ ਹੈ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਸਭ ਤੋਂ ਪਹਿਲਾਂ ਤਾਂ ਮੈਂ ਦੱਸਣਾ ਚਾਹਾਂਗਾ ਕਿ ਸਿੱਖੀ ਸਿੱਖਿਆ ਗੁਰੂ ਵਿੱਚ ਆ।
ਜੀ।
ਗੁਰੂ ਸਾਹਿਬਾਨ ਨੇ ਸਾਨੂੰ ਦੱਸਿਆ ਕਿ ਆਪਾਂ ਨੇ ਸਿੱਖੀ ਦੇ ਵਿੱਚ ਰਹਿਣਾ, ਸਿੱਖਿਆ ਗ੍ਰਹਿਣ ਕਰਨੀ ਹੈ ਤੇ ਗੁਰੂ ਦੇ ਵਿਚਾਰਾਂ ਦੀ ਆਪਾਂ ਨੇ ਵਿਚਾਰ ਕਰਨੀ ਹੈ।
ਜੀ। ਜੀ।
ਅਸੀਂ ਪਿਛਲੇ ਨੌਂ ਸਾਲਾਂ ਤੋਂ ਇਸ ਸੇਵਾ ਵਿੱਚ ਲੱਗੇ ਹੋਏ ਹਾਂ ਕਿ ਜਿੱਥੇ ਸੰਗਤਾਂ ਇੱਥੇ ਨਤਮਸਤਕ ਹੋਣ ਆਉਂਦੀਆਂ ਨੇ ਸ਼ਹੀਦਾਂ ਨੂੰ, ਉੱਥੇ ਨਾਲ ਦੀ ਨਾਲ ਗੁਰੂ ਕੀ ਸਿੱਖਿਆ, ਗੁਰੂ ਕਾ ਵਿਚਾਰ ਵੀ ਲੈ ਕੇ ਜਾਣ ਤੇ ਨਾਲ ਦੀ ਨਾਲ ਆਪਣੇ ਸਿੱਖਾਂ ਦਾ ਕੇਸਾਂ ਦਾ ਪ੍ਰਣ ਕਰਕੇ ਜਾਣ, ਸਿੱਖੀ ਦਾ ਪ੍ਰਣ ਕਰਕੇ ਜਾਣ, ਤਾਂ ਕਿ ਉਹ ਉਹਨਾਂ ਦੇ ਜੀਵਨ ਦੇ ਵਿੱਚ ਗੁਰੂ ਦਾ ਫਲਸਫਾ ਆਵੇ, ਗੁਰੂ ਦਾ ਵਿਚਾਰ ਆਵੇ।
ਜੀ।
ਜਿਹੜਾ ਤੁਸੀਂ ਕੁਐਸਚਨ ਕੀਤਾ ਕਿ ਕੇਸ ਰੱਖ ਲੈਂਦੇ ਨੇ ਪਰ ਦਾੜਾ ਪ੍ਰਕਾਸ਼ ਕਰਨ ਤੋਂ ਮੁਨਕਰ ਮੁਨਕਰ ਹੋ ਜਾਂਦੇ ਨੇ, ਮੈਂ ਬੇਨਤੀ ਕਰਨਾ ਚਾਹਾਂਗਾ ਸਾਰੇ ਨੌਜਵਾਨਾਂ ਨੂੰ ਕਿ ਜਿਹੜੀ ਗੁਰੂ ਕੀ ਮੋਹਰ ਹੈ ਕੇਸ, ਉਹ ਆਪਾਂ ਨੂੰ ਸੰਭਾਲਣੇ ਚਾਹੀਦੇ ਨੇ ਕਿਉਂਕਿ ਸਾਨੂੰ ਸਾਡੇ ਸਾਹਿਬਜ਼ਾਦਿਆਂ ਨੇ ਦੱਸਿਆ ਕਿ ਈਣ ਨਹੀਂ ਮੰਨਣੀ ਤੇ ਆਪਣੇ ਧਰਮ ਦੇ ਵਿੱਚ ਪਰਪੱਕ ਰਹਿਣਾ ਹੈ, ਤੇ ਉਹ ਆਪਾਂ ਆਪਣੇ ਧਰਮ ਦੇ ਵਿੱਚ ਪਰਪੱਕ ਤਾਂ ਹੀ ਰਹਿ ਸਕਦੇ ਹਾਂ ਜੇ ਆਪਾਂ ਗੁਰੂ ਦੇ ਵਿਚਾਰ ਨੂੰ ਆਪਣੇ ਮਨ ਦੇ ਵਿੱਚ ਵਸਾਵਾਂਗੇ।
ਜੀ। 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 ਜੀ।
ਤਾਂ ਸਾਡਾ ਹਰੇਕ ਸਾਲ ਇਹੀ ਉੱਦਮ ਉਪਰਾਲਾ ਹੁੰਦਾ ਹੈ ਕਿ ਜਿੰਨੀ ਕੁ ਵੀ ਸੰਗਤ ਨੂੰ, ਨੌਜਵਾਨ ਨੂੰ, ਬੱਚਿਆਂ ਨੂੰ ਅਸੀਂ ਗੁਰੂ ਦੇ ਵਿਚਾਰ ਨਾਲ ਜੋੜ ਸਕੀਏ, ਉਨੇ ਅਸੀਂ ਵਡਭਾਗੇ ਆਪਣੇ ਆਪ ਨੂੰ ਸਮਝਾਂਗੇ। ਜੇ ਜਿੰਨੀ ਸੰਗਤ ਦੇ ਵਿੱਚੋਂ ਕੋਈ ਇੱਕ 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 ਪ੍ਰਾਣੀ ਵੀ ਅਗਰ ਸਾਡੇ ਸਾਡੇ ਨਾਲ ਜੁੜ ਕੇ ਗੁਰੂ ਦੇ ਲੜ ਲੱਗਦਾ ਤਾਂ ਅਸੀਂ ਆਪਣੇ ਨੂੰ ਵਡਭਾਗਾ ਸਮਝਾਂਗੇ।
ਅੱਛਾ, ਇੱਕ ਇਹ ਵੀ ਗੱਲ ਆ, ਜਿਹੜੇ ਨੌਜਵਾਨ ਇੱਥੇ ਪ੍ਰਣ ਕਰਦੇ ਨੇ ਕਿ ਅਸੀਂ ਦਾੜਾ ਪ੍ਰਕਾਸ਼ ਕਰਾਂਗੇ, ਬਾਲ ਨਹੀਂ ਕਟਾਵਾਂਗੇ, ਉਹਨਾਂ ਨੂੰ ਦਸਤਾਰਾਂ ਦਿੱਤੀਆਂ ਜਾ ਰਹੀਆਂ ਨੇ, ਹੋਰ ਕੀ ਕੀ ਦਿੱਤਾ ਜਾ ਰਿਹਾ ਦਸਤਾਰਾਂ ਤੋਂ ਇਲਾਵਾ?
ਹਾਂਜੀ ਹਾਂਜੀ। ਸਾਡੇ ਸਾਰੀ ਨੌਜਵਾਨ ਸਭਾ ਵੱਲੋਂ ਤੇ ਸਾਡਾ ਉਪਰਾਲਾ ਹੁੰਦਾ ਕਿ ਜਿਹੜੇ ਵੀ ਆ ਕੇ ਇੱਥੇ ਪ੍ਰਣ ਕਰਨਗੇ ਕਿ ਅਸੀਂ ਗੁਰੂ ਦੇ ਵਿਚਾਰ ਨਾਲ ਜੁੜਾਂਗੇ, ਗੁਰੂ ਕੀ ਸਿੱਖੀ ਨਾਲ ਜੁੜਾਂਗੇ, ਅਸੀਂ ਉਹਨਾਂ ਨੂੰ ਦਸਤਾਰਾਂ ਨਾਲ ਉਹਨਾਂ ਦਾ ਸਨਮਾਨ ਕਰਦੇ ਹਾਂ ਤੇ ਨਾਲ ਦੀ ਨਾਲ ਹੀ ਹੋਰ ਕਈ ਤਰ੍ਹਾਂ ਦੀ ਸੇਵਾਵਾਂ ਨੇ ਜੋ ਅਸੀਂ ਜਿਵੇਂ ਕਿ ਲੰਬੇ ਕੇਸਾਂ ਦੇ ਬੱਚਿਆਂ ਨੂੰ ਇੱਕ ਤਰ੍ਹਾਂ ਦਾ ਉਤਸ਼ਾਹ ਦੇਣ ਵਾਸਤੇ ਕਿ ਲੰਬੇ ਕੇਸਾਂ ਦੇ ਜੇ ਬੱਚੇ ਜਿਨ੍ਹਾਂ ਦੇ ਲੰਬੇ ਕੇਸ ਨੇ, ਲੰਬੇ ਕੇਸਾਂ ਦੇ ਮੁਕਾਬਲੇ ਹੁੰਦੇ ਨੇ, ਉਹਨਾਂ ਨੂੰ ਅਲੱਗ-ਅਲੱਗ ਕੈਸ਼ ਪ੍ਰਾਈਜ਼ ਵੀ ਦਿੱਤੇ ਜਾਂਦੇ ਨੇ ਉਹਨਾਂ ਨੂੰ।
ਜੀ। ਜੀ।
ਹਾਂਜੀ ਹਾਂਜੀ ਹਾਂਜੀ
ਅੱਛਾ, ਜਿਹੜੀ ਦਸਤਾਰ ਆ, ਜਿਸ ਤਰੀਕੇ ਦੇ ਨਾਲ ਦਸਤਾਰਾਂ ਦੇ ਥਾਨ ਵੀ ਆਉਂਦੇ ਨੇ, ਔਰ ਜਿਹੜਾ ਨੌਜਵਾਨ ਉਸ ਨੂੰ ਕਸਮ ਖਵਾਈ ਜਾਂਦੀ ਹੈ ਜਾਂ ਫਿਰ ਪ੍ਰਣ ਕਰਵਾਇਆ ਜਾਂਦਾ?
ਹਾਂਜੀ।
ਕਈ ਜਗ੍ਹਾ ਇਹ ਵੀ ਆ ਕਹਿੰਦੇ ਕਸਮ ਖਵਾ ਕੇ, ਵੈਸੇ ਲੋਕਾਂ ਦੇ ਸਵਾਲ ਨੇ, ਮੇਰਾ ਨਹੀਂ ਆ ਕਿ ਕਸਮ ਕਰਵਾ ਖਵਾ ਦਿੰਦੇ ਨੇ, ਪਰ ਕਸਮ ਦੇ ਤਾਂ ਵਿਰੋਧ ਕੀਤਾ ਹੈ ਗੁਰੂ ਪਾਤਸ਼ਾਹ ਨੇ।
ਨਹੀਂ, ਕਸਮ ਤੇ ਪ੍ਰਣ ਦੇ ਵਿੱਚ ਦੇਖੋ ਜ਼ਮੀਨ ਆਸਮਾਨ ਦਾ ਫਰਕ ਹੈ। ਕਸਮ ਇੱਕ ਕਸਮ ਆਪਾਂ ਜਿਹੜੀ ਖਾਂਦੇ ਹਾਂ ਕਿਸੇ ਦੇ ਬਿਹਾਫ ਤੇ ਖਾਂਦੇ ਹਾਂ, ਪ੍ਰਣ ਹੁੰਦਾ ਆਪਣਾ ਨਿੱਜੀ ਪ੍ਰਣ ਹੁੰਦਾ ਕਿ ਮੈਂ ਪ੍ਰਣ ਕਰਦਾ, ਪ੍ਰਣ ਪ੍ਰਣ ਹੁੰਦਾ ਕਿ ਮੈਂ ਪ੍ਰਣ ਕਰਦਾ ਕਿ ਮੈਂ ਸਿੱਖੀ ਦੇ ਵਿੱਚ ਰਹਾਂਗਾ, ਠੀਕ ਹੈ। ਕਸਮ ਨਹੀਂ, ਪ੍ਰਣ ਹੁੰਦਾ ਕਿ ਵੀ ਪ੍ਰਣ ਤਾਂ ਕਰਕੇ ਕਰਵਾਇਆ ਜਾਂਦਾ ਕਿ ਬੱਚੇ ਨੂੰ ਜਾਂ ਜੋ ਵੀ ਇੱਥੇ ਆ ਰਿਹਾ ਉਹਨੂੰ ਥੋੜਾ ਬਹੁਤਾ ਫੀਲ ਹੋਵੇ ਕਿ ਜਸ ਵੀ ਮੈਂ ਮੇਰੀ ਕੋਈ ਰਿਸਪੌਂਸਿਬਿਲਟੀ ਬਣਦੀ ਹੈ, ਉਹਨੂੰ ਹੋਰ ਕਿਸੇ ਹੋਰ ਤਰੀਕੇ ਨਾਲ ਨਹੀਂ, ਜਸਟ ਫॉर ਰਿਸਪੌਂਸਿਬਿਲਟੀ ਕਿ ਉਹਨੂੰ ਇੱਕ ਸੈਂਸ ਆਫ ਰਿਸਪੌਂਸਿਬਿਲਟੀ ਆਵੇ ਕਿ ਮੈਂ ਪ੍ਰਣ ਕੀਤਾ ਤਾਂ ਮੈਂ ਮੈਂ ਆਪਣੇ ਕੇਸ ਰੱਖਣੇ ਨੇ, ਗੁਰੂ ਦੇ ਲੜ ਲੱਗਣਾ, ਹੋਰ ਕੋਈ ਇਹੋ ਜਿਹਾ ਕੋਈ ਹੈ ਨਹੀਂ। ਹਾਂਜੀ, ਕੋਈ ਕੋਈ ਮਜਬੂਰੀ ਵਸ ਵੀ ਆਉਂਦਾ ਜੋ ਦਸਤਾਰ ਨਹੀਂ ਅਫੋਰਡ ਕਰ ਸਕਦਾ ਹੈਗਾ, ਉਹਨੂੰ ਵੀ ਅਸੀਂ ਦਿੰਦੇ ਹਾਂ, ਦਸਤਾਰ ਦਿੰਦੇ ਹਾਂ।
ਤੇ ਇਹ
ਅਸੀਂ ਸਭ ਨੂੰ ਹੋਕਾ ਦਿੰਦੇ ਹਾਂ ਕਿ ਕੋਈ ਵੀ ਆਵੇ ਜਿਹਨੇ ਪ੍ਰਣ ਨਹੀਂ ਵੀ ਕਰਨਾ, ਅਗਰ ਤੁਸੀਂ ਦਸਤਾਰ ਸਜਾਉਣਾ ਚਾਹੁੰਦੇ ਹੋ, ਕਿਉਂਕਿ ਇੱਥੇ ਕਈ ਇਹੋ ਜਿਹੇ ਆਉਂਦੇ ਨੇ ਜਿਨ੍ਹਾਂ ਨੇ ਟੋਪੀਆਂ ਪਾਈਆਂ ਹੋਈਆਂ ਨੇ, ਜੋ ਨਹੀਂ ਕਿਸੇ ਤਰ੍ਹਾਂ ਦਾ ਲੈ ਸਕਦੇ ਹੈਗੇ, ਉਹਨਾਂ ਨੂੰ ਅਸੀਂ ਫਿਰ ਦਸਤਾਰਾਂ ਫ੍ਰੀ 'ਚ ਵੀ ਦਿੰਦੇ ਹਾਂ।
ਤੇ ਇੱਕ ਇਹ ਵੀ ਆ ਭਾਈ ਸਾਹਿਬ, ਜਿੱਦਾਂ ਕਿ ਆਰਗੇਨਾਈਜ਼ ਕਰਦੇ ਨੇ, ਇਹ ਕੋਈ ਸੰਸਥਾ ਬਣੀ ਹੋਈ ਆ ਜਾਂ ਫਿਰ ਇਹ ਤੁਹਾਡੇ ਵੱਲੋਂ, ਤੁਹਾਡੇ ਵੀਰਾਂ ਵੱਲੋਂ ਇਕੱਠੇ ਹੋ ਕੇ ਬਣਾਇਆ ਜਾਂਦਾ ਹੈ?
ਨਹੀਂ, ਨੌਜਵਾਨਾਂ ਦੀ ਸਭਾ ਹੈ ਤੇ ਜਥਾ ਬਾਬਾ ਦੀਪ ਸਿੰਘ ਸੰਪਰਦਾਇ ਦਾ ਅੰਤਿਮ ਟਕਸਾਲ ਤੇ ਆ ਆਪਣੇ ਸਾਰੇ ਜਿਹੜੇ ਨੌਜਵਾਨ ਨੇ ਅਸੀਂ ਰਲ ਕੇ ਕਰਦੇ ਆ। ਬਦੌਸ਼ੀ ਕਲਾਂ ਤੋਂ ਨੌਜਵਾਨ ਸਾਰੇ ਅਸੀਂ ਰਲ ਕੇ।
ਇਹ ਬਦੋਸੀ ਕਲਾਂ ਵਾਲਿਆਂ ਦਾ ਜੀ, ਉਹਨਾਂ ਦੇ ਵੱਲੋਂ।
ਹਾਂਜੀ
ਤੇ ਸਾਜ਼ ਦੇ ਜਿੱਦਾਂ ਕਿ ਬਹੁਤ ਪਿਆਰੇ ਬੱਚੇ ਨੇ, ਮੈਂ ਕੈਮਰਾਮੈਨ ਨੂੰ ਜ਼ਰੂਰ ਕਹਿਣਾ ਜਿਸ ਤਰੀਕੇ ਦੇ ਨਾਲ ਅੱਗੇ ਜਾ ਕੇ ਇਹ ਕੀਰਤਨ ਵੀ ਕਰ ਰਹੇ ਨੇ। ਕੀਰਤਨ ਦੇ ਉਰੇ ਜਿਹੜੇ ਇਸ ਸਟੇਜ ਸਜਾਈ ਗਈ ਹੈ, ਜਿਸ ਤਰੀਕੇ ਦੇ ਨਾਲ ਸਟੇਜ ਸਜਾਈ ਗਈ ਇੱਥੇ ਗੱਤਕੇ ਦੇ ਵੀ ਪ੍ਰੋਗਰਾਮ ਹੋਣਗੇ, ਮੁਕਾਬਲੇ ਕਰਵਾਏ ਜਾਣਗੇ, ਦਸਤਾਰਾਂ ਵੀ ਸਜਾਈਆਂ ਜਾਣਗੀਆਂ, ਕੀਰਤਨ ਦੇ ਪ੍ਰਭਾਵ ਵੀ ਵਗਣਗੇ।
ਹਾਂਜੀ ਹਾਂਜੀ ਕੀਰਤਨ ਦੇ ਵੀ ਵੱਧ ਤੋਂ ਵੱਧ ਵਧਣਗੇ। ਅਤੇ ਜਦੋਂ ਇਹ ਸ਼ੁਰੂ ਕਰਿਆ ਸੀ ਲੰਗਰ, ਉਦੋਂ ਨਾ ਅਸੀਂ ਸ਼੍ਰੋਮਣੀ ਕਮੇਟੀ ਗੁਰਦੁਆਰਾ ਸਾਹਿਬ ਗਏ ਤੇ ਉੱਥੇ ਦਫ਼ਤਰ 'ਚ ਗਏ, ਉੱਥੇ ਸਾਢੇ ਚਾਰ ਸੌ ਪੰਜ ਸੌ ਲੰਗਰ ਉਸ ਟਾਈਮ ਰਜਿਸਟਰਡ ਸੀ ਜਿਹੜਾ ਪ੍ਰਸ਼ਾਦੇ ਦਾ ਲੱਗਦਾ ਸੀ। ਅਸੀਂ ਸੋਚਿਆ ਵੀ ਪ੍ਰਚਾਰ ਦਾ ਲੰਗਰ ਲਾਈਏ, ਵੀ ਅਨੋਖੇ ਸ਼ਬਦ ਦਾ ਲੰਗਰ ਫਿਰ ਅਸੀਂ ਲਾਇਆ, ਧਾਰਮਿਕ ਫਿਲਮਾਂ ਦਾ, ਲੰਬੇ ਕੇਸਾਂ ਦੇ ਮੁਕਾਬਲੇ। ਹਰ ਸਾਲ ਕੰਸੈਪਟ ਅਸੀਂ ਬਦਲਦੇ ਰਹਿੰਦੇ ਹਾਂ, ਜਿਹਦੇ ਤੱਕ ਆਪਾਂ ਬੱਚਿਆਂ ਨੂੰ ਆਪਾਂ ਸਿੱਖੀ ਨਾਲ ਜੋੜ ਸਕੀਏ, ਅਲੱਗ-ਅਲੱਗ ਤਰ੍ਹਾਂ ਦੇ ਕੰਸੈਪਟ ਆਪਾਂ ਕਰ।
ਅੱਛਾ, ਇੱਕ ਇਹ ਵੀ ਆ ਭਾਈ ਸਾਹਿਬ, ਜਿੱਦਾਂ ਕਿ ਇਹ ਪ੍ਰੋਗਰਾਮ ਬੱਚੇ ਕਰ ਰਹੇ ਨੇ, ਇਹ ਸਕੂਲੀ ਬੱਚੇ ਨੇ ਜਾਂ ਫਿਰ ਤੁਹਾਡੇ ਜਿਹੜੀ ਤੁਹਾਡੀ ਸੰਸਥਾ ਹੈ ਉਹਨਾਂ ਦੇ ਵੱਲੋਂ ਇਹਨਾਂ ਬੱਚਿਆਂ ਨੂੰ ਕੀਰਤਨ ਸਜਾ ਸਿਖਾਇਆ ਜਾਂਦਾ ਹੈ?
ਨਹੀਂ ਨਹੀਂ, ਇਹ ਆਪਣੇ ਆਪਣੇ ਸਕੂਲੀ ਸਿੱਖਿਆ ਲੈ ਰਹੇ ਹੋਣੇ ਨੇ, ਪਰ ਇਹ ਸਾਡੇ ਕੋਲ ਜਥੇ ਦੇ ਰੂਪ ਦੇ ਵਿੱਚ ਆਏ ਨੇ ਅਲੱਗ-ਅਲੱਗ ਸੇਵਾਵਾਂ ਦੇ ਦੌਰਾਨ, ਕਿ ਜਿਵੇਂ ਇਹਨਾਂ ਨੇ ਇਹਨਾਂ ਦਾ ਜਥਾ ਹੈ ਤੇ ਅਨੇਕਾਂ ਪ੍ਰੋਗਰਾਮਾਂ ਤੇ ਕੀਰਤਨ ਕਰਦੇ ਨੇ। ਸੋ ਹਰੇਕ ਨੇ ਆਪਣੀ ਆਪਣੀ ਸੇਵਾਵਾਂ ਇੱਥੇ ਦੇ ਰਹੇ ਨੇ ਆਪਣੀ ਹਰੇਕ ਤਰ੍ਹਾਂ ਦੀਆਂ, ਕਿਉਂਕਿ ਸਮਾਜਿਕ ਪ੍ਰਾਣੀ ਨੇ ਆਪਣੀ ਸਮਾਜਿਕ ਸਿੱਖਿਆ ਲੈ ਰਹੇ ਹੋਣੇ ਨੇ, ਪਰ ਨਾਲ ਨਾਲ ਸਾਡਾ ਸੋਚ ਸੋਚ ਹੈ ਜਾਂ ਮੰਨਣਾ ਹੈ ਕਿ ਗੁਰੂ ਦੀ ਸਿੱਖਿਆ ਨਾਲ ਵੀ ਜੁੜਿਆ ਜਾਵੇ। ਜੋ ਪੁਰਾਤਨ ਸਾਜ਼ ਨੇ ਸਾਡੇ, ਉਹ ਪੁਰਾਤਨ ਸਾਜ਼ਾਂ ਦੇ ਨਾਲ ਅਸੀਂ ਗੁਰੂ ਦੀ ਬਾਣੀ ਨੂੰ ਵੀ ਗਾਇਨ ਕਰੀਏ ਤੇ ਲੋਕਾਂ ਤੱਕ ਉਹ ਪ੍ਰਚਾਰ ਪੁਰਾਤਨ ਸਾਜ਼ਾਂ ਦਾ ਵੀ ਜਾਵੇ। ਹਾਂਜੀ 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 ਹਾਂਜੀ।
ਜੀ ਹਾਂ, ਕੀ ਕਹਿ ਰਹੇ ਹੋ ਵੈਸੇ ਤੁਸੀਂ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਨਾ ਐਤਕੀ ਸ਼ਸਤਰ ਤਿੱਖੇ ਕਰਨ ਲਈ ਸਾਡੇ ਸਿਕਲੀਗਰ ਭਰਾ ਬੁਲਾਏ ਨੇ, ਹਾਂ ਸਿੱਖ ਭਰਾ ਹਾਂ, ਉਹ ਸ਼ਸਤਰਾਂ ਦੀ ਰਿਪੇਅਰ ਕਰ ਰਹੇ ਨੇ।
ਜਿਹੜੇ ਜੀ
ਜੇ ਕਿਸੇ ਦਾ ਸ਼ਸਤਰ ਕੋਈ ਹਿੱਲਿਆ ਵਾ ਕੋਈ ਥੋੜਾ ਬਹੁਤਾ ਤੇ
ਤੁਸੀਂ ਦੇਖ ਇਹ ਇਹ ਕਿੱਥੋਂ ਮੰਗਵਾਏ ਨੇ ਇਹ ਸਿੱਖਰੀ ਗੱਲ ਜਿਹੜੇ ਸਿੱਖ? ਵੈਸੇ ਤਾਂ ਗੁਰੂ ਪਾਤਸ਼ਾਹ ਨੇ ਇੱਕ ਇਹ ਵੀ ਗੱਲ ਮੈਂ ਕਹਿਣੀ ਚਾਹੁੰਦਾ ਜੇ, ਆਪਾਂ ਨੇ ਕਿਸੇ ਨੂੰ ਇਹ ਨਾ ਕਹਦੇ ਵੀ ਉਹ ਰਮਦਾਸੀਆ ਸਿੱਖ ਆ, ਹਨਾ, ਮਜ਼ਹਬੀ ਸਿੱਖ ਆ, ਇਹ ਸਿੱਖ ਲਿਆ। ਮੇਰੇ ਹਿਸਾਬ ਦੇ ਨਾਲ ਮੈਂ ਵੈਸੇ ਨਿੱਜੀ ਮਸਲਾ ਸਾਰਿਆਂ ਦਾ, ਜੇ ਆਪਾਂ ਨੂੰ ਸਿੱਖ ਕਹਿ ਕੇ ਸੰਬੋਧਨ ਕਰੀਏ ਨਾ ਤਾਂ ਉਹ ਆਪਣਾ ਪਿਆਰਾ ਹੋ ਜਾਂਦਾ, ਆਪਣੇ ਦੇ ਵਿੱਚ ਆ ਜਾਂਦਾ।
ਹਾਂ, ਉਹ ਗੁਰੂ ਦਾ ਸਿੱਖ, ਗੁਰੂ ਦਾ ਸਿੱਖ ਹੈ ਜੀ ਉਹ, ਗੁਰੂ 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 ਹਾਂ, ਸ਼ਸਤਰ ਤਿਆਰ ਕਰ ਰਹੇ ਨੇ ਗੁਰੂ ਦੇ।
ਇਹਨਾਂ ਨੇ ਗੁਰੂ ਵਾਸਤੇ ਸ਼ਸਤਰ ਤਿਆਰ ਕਰ ਰਹੇ ਨੇ ਜੀ।
ਤੇ ਇਹਨਾਂ ਇਹਨਾਂ ਦੇ ਇਤਿਹਾਸ ਬਾਰੇ ਇਹ ਵੀ ਮੈਂ ਇੱਕ ਗੱਲ ਕਹਿਣਾ, ਇਹਨਾਂ ਨੰਦੇੜ ਦੇ ਵਿੱਚ ਬੜੇ ਇਹਨਾਂ ਦਾ ਯੋਗਦਾਨ ਰਿਹਾ। ਇਹ ਇਹਨਾਂ ਦੇ ਚਲੋ ਆਪਾਂ ਕਹਿ ਦਿੰਦੇ ਹਾਂ ਸਿੱਖ, ਪਰ ਇਹਨਾਂ ਦਾ ਜਿਹੜਾ ਸ਼ਸਤਰ ਵਿਦਿਆ ਦੇ ਵਿੱਚ ਬੜਾ ਵੱਡਾ ਯੋਗਦਾਨ ਆ ਔਰ ਮੈਨੂੰ ਬਹੁਤ ਚੰਗਾ ਵੀ ਲੱਗਾ।
ਲੋਕਾਂ ਦੇ ਰੂਬਰੂ ਵੀ ਕਰਵਾ ਰਹੇ ਹੋ।
ਹਾਂਜੀ, ਇਹ ਜਿ- ਅਹ ਜਿੰਨਾ ਜਿੰਨਾ ਵੀ ਸ਼ਸਤਰ ਨੇ, ਜਿੰਨੇ ਸਾਨੂੰ ਉਹਨੇ ਦਾ ਨਾਮ ਨਹੀਂ ਪਤਾ, ਇਹਨਾਂ ਨੂੰ ਸਾਰੀ ਨੌਲੇਜ ਹੈ ਸ਼ਸਤਰਾਂ ਵਾਲੇ ਵੀ ਕਿਹੜਾ ਨ- ਕਿਹੜਾ ਸ਼ਸਤਰ ਕੀ ਨਾਂ ਹੈ, ਕਿਹੜੇ ਸ਼ਸਤਰ ਦਾ ਕੀ ਨਾਮ ਹੈ, ਹਨਾ, ਉਹ ਸਾਰਾ ਕੁਝ ਇਹਨਾਂ ਨੂੰ ਪਤਾ ਹੈ। ਇਹ ਕਿਉਂਕਿ ਇਹ ਅ, ਗੁਰੂ ਕਾਲ ਤੋਂ ਇਹ ਯਾਨੀ ਕਿ ਇਹ ਸ਼ਸਤਰਾਂ ਦੀ ਸੇਵਾ ਕਰਦੇ ਆ ਰਹੇ ਨੇ, ਹਨਾ। ਮਹਾਰਾਜ ਦੀ ਮਹਾਰਾਜ ਦੀ ਸੇਵਾ ਹੈ। ਇਹ ਇਹ ਸ਼ਸਤਰ ਜਿਹੜੇ ਗੁਰੂ ਮਹਾਰਾਜ ਹੀ ਨੇ ਸਾਡੇ, ਕਿਉਂਕਿ ਸ਼ਸਤਰਾਂ ਨੂੰ ਪੀਰ ਕਿਹਾ ਮਹਾਰਾਜ ਨੇ, ਹਨਾ। ਤੇ ਇਸ ਕਰਕੇ ਇਹ ਬਹੁਤ ਪਿਆਰੇ ਸਿੱਖ ਨੇ। ਜੇ ਇਹਨਾਂ ਨੂੰ ਆਪਾਂ ਸਾ- ਅ, ਯਾਨੀ ਕਿ ਇਹਨੂੰ ਇਹਨਾਂ ਨੂੰ ਦੂਰ ਕਰਤਾ ਆਪਾਂ ਨੇ, ਪਰ ਜੇ ਇਹਨਾਂ ਨੂੰ ਨੇੜੇ ਲਾਈਏ ਤਾਂ ਇਹ ਸਾਡੇ ਤੋਂ ਵੀ ਪਰਪੱਕ ਨੇ ਇਹ ਸਿੱਖੀ 'ਚ। ਇਹਨਾਂ ਦੇ ਮੈਂ ਦੇਖਿਆ, ਸਾਡੇ ਮੇਰਾ ਪਿੰਡ ਅਮਰਗੜ੍ਹ ਹੈ, ਉੱਥੇ ਹੈਗੇ ਨੇ, ਇਹਨਾਂ ਦੀ ਬਹੁਤ ਵੱਡੀ ਯਾਨੀ ਕਿ ਕਲੋਨੀ ਹੈ ਇਹਨਾਂ ਦੀ, ਤੇ ਕੋਈ ਵੀ ਯਾਨੀ ਕਿ ਕੇਸਾਂ ਤੋਂ ਬਗੈਰ ਨਹੀਂ ਹੈਗਾ, ਸਾਰਿਆਂ ਦੇ ਕੇਸ ਨੇ, ਬੱਚਿਆਂ ਦੇ ਵੀ, ਹਾਂ, ਵੱਡਿਆਂ ਦੇ ਵੀ।
ਬੜੇ ਬੜੇ ਧੰਨਵਾਦ, ਤੁਸੀਂ ਇੰਨੀ ਗੱਲਬਾਤ ਕੀਤੀ ਹੈ। ਹਾਂਜੀ ਬਿਲਕੁਲ ਜੀ, ਉਹਨਾਂ ਦਾ ਵੀ ਅਸੀਂ ਗੱਲਬਾਤ ਕਰਾਂਗੇ ਤੇ ਬਹੁਤ ਵੱਡਾ ਉਪਰਾਲਾ ਕੀਤਾ ਹੋਇਆ ਤੇ ਬੱਚਿਆਂ ਨੂੰ ਵੀ ਜੋੜਿਆ ਜਾ ਰਿਹਾ ਜਿਸ ਤਰੀਕੇ ਦੇ ਨਾਲ, ਕਿਉਂਕਿ ਇੱਕ ਸੰਦੇਸ਼ ਵੀ ਦੇਣਾ ਬਹੁਤ ਜ਼ਰੂਰੀ ਹੈ ਨੌਜਵਾਨ ਪੀੜ੍ਹੀ ਨੂੰ, ਬੱਚਿਆਂ ਨੂੰ। ਤੁਹਾਡਾ ਬਹੁਤ ਬਹੁਤ ਧੰਨਵਾਦ ਸਿੰਘ ਸਾਹਿਬ, ਤੁਸੀਂ ਗੱਲਬਾਤ ਕੀਤੀ ਜੀ।
ਤੁਹਾਡਾ ਬਹੁਤ ਬਹੁਤ ਧੰਨਵਾਦ ਜੀ ਤੁਹਾਡੀ ਮੀਡੀਆ ਦਾ, ਜਿੰਨੇ ਵੀ ਤੁਸੀਂ ਮੀਡੀਆ ਦੇ ਮੀਡੀਆ ਸਲਾਹਕਾਰ ਕਹਿ ਲਓ ਜਾਂ ਮੀਡੀਆ ਦੇ ਜਿੰਨੇ ਵੀ ਤੁਸੀਂ, ਜਿਨ੍ਹਾਂ ਦਾ ਬਹੁਤ ਵੱਡਾ ਯੋਗਦਾਨ ਹੈ ਸਿੱਖੀ ਦਾ ਪ੍ਰਚਾਰ ਕਰਨ ਦੇ ਵਿੱਚ, ਜਿਨ੍ਹਾਂ ਨੇ ਇਸ ਤੁਸੀਂ ਕਵਰੇਜ ਕਰਕੇ ਸਾਡਾ ਮਾਣ ਵਧਾਇਆ ਤੇ ਸਾਡਾ ਮੈਸੇਜ ਹੈ ਜੋ ਜਨ ਜਨ ਤੱਕ ਪਹੁੰਚਾਓਗੇ, ਤੁਹਾਡਾ ਵੀ ਬਹੁਤ ਬਹੁਤ ਧੰਨਵਾਦ ਜੀ।
ਸੋ ਜੀ ਜੀ ਧੰਨਵਾਦ ਬਹੁਤ ਬਹੁਤ।
ਵਾਹਿਗੁਰੂ ਖਾਲਸਾ।
ਸੋ ਦੇਖ ਸਕਦੇ ਹੋ ਮੈਂ ਸਟੇਜ ਤੇ ਖੜਾ, ਬੱਚੇ ਬਹੁਤ ਜਿਹੜਾ ਰਸ ਭਿੰਨਾ ਕੀਰਤਨ ਵੀ ਕਰਨ ਜਾ ਰਹੇ ਨੇ। ਜਿਹੜੇ ਸ਼ਸਤਰ ਨੇ, ਜਿਹੜੇ ਆਪਣੇ ਆਦਿ ਸ਼ਸਤਰ ਨੇ, ਪੁਰਾਣੇ ਸ਼ਸਤਰਾਂ ਦੇ ਵੀ ਜਿਹੜੇ ਰਸ ਭਿੰਨੇ ਦੇ ਕੀਰਤਨ ਦੇ ਨਾਲ ਨਿਹਾਲ ਕਰਨਗੇ। ਸੋ ਇਸੇ ਤਰੀਕੇ ਦੇ ਜਿਹੜੇ ਫਤਿਹਗੜ੍ਹ ਸਾਹਿਬ ਦੀਆਂ ਜਿਹੜੀਆਂ ਵੀ ਸੰਗਤਾਂ ਦੇ ਮੈਂ ਤੁਹਾਨੂੰ ਰੂਬਰੂ ਕਰਵਾਵਾਂਗਾ। ਸੰਗਤਾਂ ਜਿੱਥੇ ਜਿੱਥੇ ਵੀ ਸੰਗਤਾਂ ਦੇ ਲੰਗਰ ਲੱਗੇ ਹੋਏ ਨੇ ਔਰ ਸੰਗਤਾਂ ਦੇ ਜਿੱਥੇ ਜਿੱਥੇ ਵੀ ਇਕੱਠ ਨੇ, ਸਟੇਜਾਂ ਸਜਾਈਆਂ ਜਾ ਰਹੀਆਂ ਨੇ, ਜਾਂ ਸੰਗਤਾਂ ਦੇ ਵਿੱਚ ਜਿੱਥੇ ਜਿੱਥੇ ਵੀ ਸੰਗਤਾਂ ਦੇ ਵੱਲੋਂ ਅਲੱਗ-ਅਲੱਗ ਤਰ੍ਹਾਂ ਦੇ ਲੰਗਰ ਲਗਾਏ ਜਾ ਰਹੇ ਨੇ, ਸਟੇਜਾਂ ਦੇ ਉੱਤੇ ਜਿਹੜੇ ਕੀਰਤਨ ਕਰਵਾ ਰਹੇ ਨੇ, ਬੱਚਿਆਂ ਦੇ ਵੱਲੋਂ ਜਿਹੜੇ ਕਿਤੇ ਨਾ ਕਿਤੇ ਜਿਹੜੇ ਸਭ ਦੀ ਗੁਰਬਾਣੀ ਕੰਠ ਦੇ ਮੁਕਾਬਲੇ ਕਰਵਾਏ ਜਾ ਰਹੇ ਨੇ, ਕੀਰਤਨ ਦੇ ਮੁਕਾਬਲੇ ਕਰਵਾਏ ਜਾਂਦੇ ਨੇ, ਦਸਤਾਰਾਂ ਸਜਾਈਆਂ ਜਾਂਦੀਆਂ ਨੇ ਔਰ ਤਮਾਮ ਜਿਹੜੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਸੰਗਤਾਂ ਦੂਰ ਦਰਾਡੇ ਤੋਂ ਆ ਰਹੀਆਂ ਨੇ। ਸੋ ਇੱਥੇ ਅਲੱਗ-ਅਲੱਗ ਤਰ੍ਹਾਂ ਦੇ ਜਿਹੜੇ ਰਸਮੀ ਨੇ ਕੀਰਤਨ ਹੋ ਰਹੇ ਨੇ। ਸੋ ਜਿਸ ਦੇ ਚੱਲਦੇ ਹਾਂ ਇੱਥੇ ਸ੍ਰੀ ਫਤਿਹਗੜ੍ਹ ਸਾਹਿਬ ਦੀ ਪਾਵਨ ਪਵਿੱਤਰ ਧਰਤੀ ਤੇ ਮੈਂ ਤੁਹਾਡੇ ਇਸ ਦੇ ਨਾਲ ਰੂਬਰੂ ਹੁੰਦਾ ਰਵਾਂਗਾ। ਸੋ ਮੈਨੂੰ ਦਿਓ ਇਜਾਜ਼ਤ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।